ਦੋਸਤੋ, ਵੇਖ ਸਕਦੇ ਹੋ ਅਮਰੀਕ ਗੁਰੂ ਹਰਸਹਾਏ ਤੋਂ, ਤੇ ਜਿੰਨੇ ਸਾਡੇ ਵੀਰ ਭਰਾ ਸਾਡੀ ਵੀਡੀਓ ਨੂੰ ਵੇਂਹਦੇ ਨੇ, ਤੁਸੀਂ ਫੋਲੋ ਜ਼ਰੂਰ ਕਰ ਤੇ ਰੱਖ ਲਓ ਅਮਰੀਕ ਗੁਰੂ ਹਰਸਹਾਏ, ਕਿਉਂਕਿ ਨਵੀਂ ਤੋਂ ਨਵੀਂ ਅਪਡੇਟ ਵਾਸਤੇ, ਕਿਉਂਕਿ ਜਿੱਦਾਂ ਦਾ ਵੀ ਕੋਈ ਹੁੰਦਾ, ਜਿੱਦਾਂ ਲਾਈਵ ਵੀਡੀਓ ਪੈਂਦੀ ਸਿੱਧਾ, ਤੇ ਤੁਸੀਂ ਇਹਨੂੰ ਫੋਲੋ ਕਰੋਗੇ ਤੇ ਆਟੋਮੈਟਿਕ ਜਿੱਦਾਂ ਵੀ ਕੋਈ ਗੱਲਬਾਤ ਹੁੰਦੀ ਤੁਹਾਡੇ ਤੱਕ ਪਹੁੰਚਦੀ ਹੋ ਜਾਏਗੀ। ਠੀਕ ਹੈ, ਅਮਰੀਕ ਗੁਰੂ ਹਰਸਹਾਏ ਤੇ ਵੇਖ ਸਕਦੇ ਹੋ ਦਰਿਆ ਦਾ ਲੈਵਲ ਇਸ ਟਾਈਮ ਇੰਨਾ ਕੁ ਚੱਲ ਰਿਹਾ ਹੈ। ਪਾਣੀ ਜਿਹੜਾ ਹੈ, ਪਾਣੀ ਚੜ੍ਹਾਈ ਵਿੱਚ ਹੈ, ਪਾਣੀ ਚੜ੍ਹ ਰਿਹਾ ਹੈ, ਪਾਣੀ ਘਟਿਆ ਨਹੀਂ, ਪਾਣੀ ਚੜ੍ਹ ਰਿਹਾ ਹੋਣਾ ਇਸ ਟਾਈਮ। ਇੰਨਾ ਖਾਸ ਵੀ ਨਹੀਂ ਹੈਗਾ, ਕਿਉਂਕਿ ਸ਼ਾਮ ਨੂੰ ਅਸਲ ਪਤਾ ਲੱਗਣਾ ਹੈ ਵੀ ਪਾਣੀ ਕਿੰਨਾ ਕੁ ਇਹਦੇ 'ਚ ਜ਼ਿਆਦਾ ਹੈ, ਕਿੰਨਾ ਕੁ ਥੋੜ੍ਹਾ ਹੈ। ਤੇ ਇੰਨਾ ਕੁ ਤਾਂ ਚਲੋ ਮਾਮੂਲੀ ਜਿਹੀ ਗੱਲ ਹੈ, ਇੰਨਾ ਕੁ ਚੱਲਦਾ ਰਵੇ। ਵੇਖ ਸਕਦੇ ਹੋ ਸਤਲੁਜ ਦਰਿਆ, 10 ਤਰੀਕ, ਅੱਜ 10 ਤਰੀਕ ਹੈ 2025, ਤੇ ਸ਼ਾਮ ਦਾ ਟਾਈਮ ਹੈ, ਤਕਰੀਬਨ 5 ਵੱਜਣ ਵਾਲੇ ਨੇ ਤੇ ਆਪਾਂ ਪਹੁੰਚੇ ਹਾਂ ਸਤਲੁਜ ਦਰਿਆ ਤੇ। ਤੁਸੀਂ ਵੇਖ ਸਕਦੇ ਹੋ, ਕਿਉਂਕਿ ਪਾਣੀ ਜਿਹੜਾ ਅੱਜ ਪਾਣੀ ਦਰਿਆ ਦੇ ਵਿੱਚ ਪਹੁੰਚਿਆ ਹੈ ਤੇ ਜਿਹੜੀਆਂ ਟਿੱਬੀਆਂ ਟੁੱਬੀਆਂ ਨੇ ਇੱਧਰ ਸਾਰੀਆਂ ਕੱਜੀਆਂ ਗਈਆਂ ਨੇ, ਵੇਖ ਸਕਦੇ ਹੋ ਇੱਧਰ ਕੱਜੀਆਂ ਗਈਆਂ ਨੇ ਟਿੱਬੀਆਂ, ਤੇ ਇੱਧਰ ਪਿੱਛੇ ਚੜ੍ਹਦੇ ਨੂੰ ਅਜੇ ਕੁਛ ਰਹਿੰਦਾ ਏਰੀਆ। ਤੇ ਬਾਕੀ ਹੁਣ ਸ਼ਾਮ ਨੂੰ ਲੱਗ ਜਾਂਦਾ ਪਤਾ ਵੀ ਕੀ ਬਣਦਾ ਹੈ। ਤੇ ਸਾਡੇ ਵੀਰ ਭਰਾ ਦੀ ਸਪੋਰਟ ਜ਼ਰੂਰ ਕਰਿਆ ਕਰੋ ਸਾਰੇ ਰਲ ਮਿਲ ਤੇ, ਠੀਕ ਹੈ। ਤੇ ਨਵੀਂ ਤੋਂ ਨਵੀਂ ਅਪਡੇਟ ਵਾਸਤੇ Gurnam dholi vihrawala follow ਕਰ ਤੇ ਰੱਖ ਲਓ ਇਹਨੂੰ ਵੀ। ਹਾਂਜੀ, ਵੇਖੋ, ਕੱਚੀ ਫਸਲ ਵੱਢਾਂਗਾ ਨਹੀਂ, ਤੈਨੂੰ ਦਿਲ ਵਿੱਚੋਂ ਕੱਢਾਂਗਾ ਨਹੀਂ, ਤੇਰੇ ਨਾਲੋਂ ਤਾਂ ਦੁਸ਼ਮਣ ਚੰਗਾ, ਜਿਹੜਾ ਕਹਿੰਦਾ ਛੱਡਾਂਗਾ ਨਹੀਂ। ਠੀਕ ਹੈ ਵੀਰ, ਆਗਿਆ ਦਿਓ, ਧੰਨਵਾਦ, ਸਤਿ ਸ੍ਰੀ ਅਕਾਲ, ਰੱਬ ਰਾਖਾ।